ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਬਹੁਤ ਹੀ ਵਧੀਆ ਵੀਡੀਓ। ਮਤਲਬ ਕਿ ਆਪਾਂ ਬਣਾਵਾਂਗੇ ਜੋ ਮਤਲਬ ਕਿ ਆਪਣੇ ਸੂਟਾਂ ਦੀ ਸਿਲਾਈ, ਜਦੋਂ ਸੂਟ ਸਿਲਾਈ ਕਰਦੇ ਆ ਉਹਦੇ ਵਿੱਚੋਂ ਮਤਲਬ ਕਿ ਪਤਲੀਆਂ ਪਤਲੀਆਂ ਕਾਤਰਾਂ ਬਚ ਜਾਂਦੀਆਂ ਨੇ। ਉਹ ਕਾਤਰਾਂ ਨੂੰ ਆਪਾਂ ਸੁੱਟ ਦਿੰਨੇ ਆ ਜਾਂ ਜਾਲ ਦਿੰਨੇ ਆ। ਉਹਨਾਂ ਨੂੰ ਨਾ ਤਾਂ ਜਾਲਣਾ ਚਾਹੀਦਾ, ਨਾ ਹੀ ਸੁੱਟਣਾ ਚਾਹੀਦਾ। ਮਤਲਬ ਕਿ ਉਹ ਕਾਤਰਾਂ ਤੋਂ ਆਪਾਂ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ ਤੇ ਉਹ ਚੀਜ਼ ਕੀ ਉਹ ਵੀ ਤੁਹਾਨੂੰ ਦੱਸਦੇ ਆ। ਜਿਵੇਂ ਕਿ ਆਪਣਾ ਛੋਟਾ ਜਿਹਾ ਮੇਜ਼ ਹੋ ਗਿਆ, ਉਹ ਤੇ ਵਿਛਾਉਣ ਨੂੰ ਆਪਾਂ ਛੋਟਾ ਜਿਹਾ ਕਵਰ ਬਣਾਵਾਂਗੇ ਤੇ ਬਹੁਤ ਸੋਹਣਾ ਕਵਰ ਬਣੂਗਾ ਰੰਗ ਬਰੰਗੀਆਂ ਕਾਤਰਾਂ ਦਾ। ਤੇ ਕਿਸ ਤਰ੍ਹਾਂ ਬਣੂਗਾ ਉਹ ਦੱਸਦੇ ਆ ਤੁਹਾਨੂੰ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ।
ਜੀ ਇਹ ਹੋ ਗਈਆਂ ਆਪਣੀਆਂ ਜੋ ਸੁੱਟਾਂ ਦੇ ਵਿੱਚੋਂ ਬਚੀਆਂ ਹੋਈਆਂ ਕਾਤਰਾਂ ਨੇ, ਰੰਗ ਬਰੰਗੀਆਂ ਕਾਤਰਾਂ ਨੇ ਇਹ। ਇਹਨਾਂ ਤੋਂ ਆਪਾਂ ਕਰਾਂਗੇ ਮੇਜ਼ ਕਵਰ ਤਿਆਰ, ਠੀਕ ਹੈ ਜੀ। ਤੇ ਮੇਜ਼ ਕਵਰ ਤਿਆਰ ਵਾਸਤੇ ਆਪਾਂ ਨਹੀਂ ਹੋ ਗਈਆਂ ਇਹ ਲੀਰਾਂ, ਲੀਰਾਂ ਕਹੋ ਚਾਹੇ ਕਾਤਰਾਂ ਕਹੋ। ਤੇ ਇਹ ਹੋ ਗਈਆਂ ਆਪਣੀਆਂ ਕਾਤਰਾਂ। ਤੇ ਇਹ ਹੋ ਗਿਆ ਜੀ ਆਪਣਾ ਥੈਲੇ ਦਾ ਕੱਟਿਆ ਹੋਇਆ ਚੌਰਸ ਪੀਸ। ਇਹਦੀ ਤੁਹਾਨੂੰ ਲੰਬਾਈ ਦੱਸਦੇ ਨੇ, ਜਿੰਨੀ ਮੇਜ਼ ਦੀ ਲੰਬਾਈ ਹੋਊਗੀ ਓਨੀ ਲੰਬਾਈ ਰੱਖ ਲੈਣੀ ਆ ਤੇ ਜਿੰਨੀ ਚੌੜਾਈ ਹੋਊਗੀ ਓਨੀ ਚੌੜਾਈ ਰੱਖ ਲੈਣੀ ਆ। ਉਹ ਤੋਂ ਇੱਕ ਇੱਕ ਇੰਚ ਵੱਧ ਹੀ ਰੱਖ ਲਿਓ, ਕਿਉਂਕਿ ਜੇ ਆਪਾਂ ਪੂਰਾ ਪੂਰਾ ਰੱਖਾਂਗੇ ਤਾਂ ਵਧੀਆ ਨਹੀਂ ਲੱਗਦਾ, ਥੋੜ੍ਹਾ ਜਿਹਾ ਸਾਈਡਾਂ ਤੋਂ ਲਮਕਣਾ ਵੀ ਚਾਹੀਦਾ, ਠੀਕ ਆ ਨਾ। ਤੇ ਇਹ ਹੋ ਗਿਆ ਆਪਣਾ ਕਵਰ, ਇਹ ਹੋ ਗਿਆ ਉੱਪਰਲਾ ਪਾਸਾ ਤੇ ਇਹ ਹੋ ਗਿਆ ਨੀਚੇ ਵਾਲਾ ਪਾਸਾ, ਪੁੱਠਾ ਪਾਸਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜੋ ਆਪਣੇ ਲਵੇ ਕੋਈ ਮਤਲਬ ਕਿ ਵਾਧੂ ਕੋਈ ਕੱਪੜਾ ਇੰਨਾ ਕੁ ਮਤਲਬ ਕਿ ਚੌਰਸ ਪੀਸ ਜਾਂ ਤਾਂ ਪਲੇਨ ਹੋਵੇ ਜਾਂ ਕੋਈ ਫਲਾਵਰ ਵਾਲਾ ਉੱਦਾਂ ਦਾ ਵੀ ਚੱਲ ਜੂਗਾ, ਜਾਂ ਫਿਰ ਆਪਣੀ ਜੀਨ ਦੀਆਂ ਪੈਂਟਾਂ ਹੁੰਦੀਆਂ ਨੇ ਜਾਂ ਦੂਜੀ ਆਮ ਪੈਂਟ ਹੁੰਦੀ ਆ, ਉਹਦੇ ਵਿੱਚੋਂ ਬੇਕਾਰ ਕੋਈ ਪੈਂਟ ਪਈ ਹੋਵੇ, ਉਹ ਆਪਾਂ ਚੌਰਸ ਪੀਸ ਇੱਦਾਂ ਕੱਟ ਕੇ ਇਹਦੇ ਉੱਤੇ ਜੜ ਲੈਂਦੇ ਆ। ਤੇ ਚਲੋ ਜੀ, ਪਹਿਲਾਂ ਤਾਂ ਆਪਾਂ ਪੀਸ ਜੜਦੇ ਹਾਂ ਤੇ ਤੇ ਫਿਰ ਆਪਾਂ ਕਿਸ ਤਰ੍ਹਾਂ ਮਤਲਬ ਕਿ ਕਾਤਰਾਂ ਦਾ ਕਿਵੇਂ ਕੀ ਕਰਨਾ ਤੁਹਾਨੂੰ ਸਾਰਾ ਦੱਸਾਂਗੇ।
ਲੋ ਜੀ, ਆਪਾਂ ਇਹਦੇ ਉੱਤੇ ਕੱਪੜਾ ਜੜ ਲਿਆ ਸੀ ਤੇ ਹੁਣ ਆਪਾਂ ਕੱਪੜਾ ਸਾਰਾ ਜੜ ਲਿਆ, ਮਤਲਬ ਕਿ ਜਿਹੜਾ ਵਧਵਾਂ ਕੱਪੜਾ ਸੀ ਉੱਥੇ ਆਪਾਂ ਚੁਟਕੀ ਚੁਟਕੀ ਕਰਕੇ ਵਲ ਪਾ ਦਿੱਤੇ ਨੇ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜਿਵੇਂ ਹੁਣ ਆਹ ਆਪਣੀਆਂ ਛੋਟੀਆਂ ਕਾਤਰਾਂ ਹੋ ਗਈਆਂ, ਇਹਨੂੰ ਇੱਥੋਂ ਖੁੰਝੇ ਤੋਂ ਰੱਖਣਾ ਸਟਾਰਟ ਕਰਾਂਗੇ। ਦੇਖੋ ਇੰਨੀ ਚੌੜੀ ਕਾਤਰ ਹੈ ਇਹ, ਇਹਨੂੰ ਕਾਤਰ ਨੂੰ ਆਪਾਂ ਐ ਫੋਲਡ ਕਰ ਲੈਂਦੇ ਆ ਤੇ ਇੱਥੋਂ ਖੁੰਝੇ ਚੋਂ ਰੱਖਣਾ ਸਟਾਰਟ ਕਰਾਂਗੇ ਜੀ, ਇੱਥੋਂ ਜੀ, ਠੀਕ ਹੈ ਜੀ। ਇਦਾਂ ਕਰ ਕਰਕੇ ਨਾ ਸਾਰੀਆਂ ਕਾਤਰਾਂ ਆਪਾਂ ਇਦਾਂ ਅਟੈਚ ਕਰ ਲੈਣੀਆਂ ਨੇ। ਜਿੰਨੀ ਕੁ ਚੌੜਾਈ ਤੁਸੀਂ ਰੱਖਣਾ ਚਾਹੁੰਦੇ ਹੋ ਉਨੀ ਕੁ ਰੱਖ ਸਕਦੇ ਹੋ। ਹੁਣ ਆਪਾਂ ਇਹ ਤਿੰਨ ਇੰਚ ਦੇ ਹਿਸਾਬ ਨਾਲ ਸਾਰੀਆਂ ਕਾਤਰਾਂ ਤਿੰਨ ਇੰਚ ਦੇ ਹਿਸਾਬ ਨਾਲ ਰੱਖਣੀਆਂ ਨੇ। ਇੱਦਾਂ ਇੱਦਾਂ ਕਰਕੇ ਸਾਰੀਆਂ ਕਾਤਰਾਂ ਆਪਾਂ ਜੜ ਲੈਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੜ ਕੇ।
ਤੇ ਲੋ ਜੀ, ਆਪਾਂ ਨੇ ਸਾਰੀਆਂ ਕਾਤਰਾਂ ਜੋ ਬਚੇ ਕੁਚੇ ਸਾਰੀਆਂ ਲਾਈਨ ਵਾਈਜ਼ ਲਾਈਨ ਜੜ ਲਈਆਂ, ਦੇਖੋ ਇਦਾਂ ਕਰਕੇ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਇੱਧਰ ਵਾਧੂ ਆਹ ਕਾਤਰਾਂ ਨੇ ਇਹਨੂੰ ਆਪਾਂ ਪੁੱਠਾ ਕਰ ਲੈਣਾ। ਇਦਾਂ ਪੁੱਠਾ ਕਰਕੇ ਜੀ ਹੁਣ ਇਹਦੀ ਆਪਾਂ ਕਟਿੰਗ ਕਰਾਂਗੇ। ਇਦਾਂ ਸਾਰੀਆਂ ਕਾਤਰਾਂ ਦੀ ਕਟਿੰਗ ਕਰ ਦਾਂਗੇ। ਤੇ ਲੋ ਜੀ, ਆਪਾਂ ਨੇ ਕਟਿੰਗ ਕਰ ਲਈ ਹੈ ਸਾਰੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੀਆਂ ਆਪਣੀਆਂ ਲੰਬੀਆਂ ਕਾਤਰਾਂ ਹੋਣਗੀਆਂ, ਜਿਵੇਂ ਕਿ ਆਹ ਵਾਲੀ ਹੋ ਗਈ ਕਾਤਰ, ਤੇ ਇਹਦੇ ਨਾਲ ਦੀ ਆਪਾਂ ਇੱਕ ਹੋਰ ਲੈ ਲੈਣੇ ਆ, ਇਹ 'ਚ ਆਪਾਂ ਜੋੜ ਪਾ ਲਾਂਗੇ। ਦੇਖੋ ਜੀ, ਇਹ 'ਚ ਆਪਾਂ ਜੋੜ ਪਾ ਕੇ ਇੱਧਰ ਸਾਰੇ ਮਿਣ ਲਾਂਗੇ ਆਪਾਂ ਕਿੰਨੀ ਕੁ ਕਾਤਰ ਦੀ ਲੋੜ ਹੋਊਗੀ। ਇੱਦਾਂ ਰੱਖ ਕੇ ਨਾ ਸਾਰੀ ਆਪਾਂ ਸਿਲਾਈ ਕਰ ਲੈਨੇ ਆਲੇ ਦੁਆਲੋਂ। ਲਓ ਜੀ, ਇੱਦਾਂ ਰੱਖ ਕੇ ਸਾਰੀ ਸਿਲਾਈ ਕਰ ਲੈਂਦੇ ਆ। ਸਿਲਾਈ ਕਰਕੇ ਫਿਰ ਇਹਨੂੰ ਫੋਲਡ ਕਰ ਦੇਣਾ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿੱਦਾਂ ਦਾ ਬਣਿਆ। ਤੇ ਇਹਦੇ ਵਿੱਚ ਮਤਲਬ ਕਿ ਕੋਈ ਸਿਲਾਈ ਕਰਨ ਦੀ ਲੋੜ ਨਹੀਂ, ਇਹ ਇਦਾਂ ਹੀ ਰਹੂਗਾ। ਤੇ ਇਹ ਤੁਸੀਂ ਮੇਜ਼ ਤੇ ਵੀ ਰੱਖ ਸਕਦੇ ਹੋ ਜਾਂ ਫਿਰ ਆਪਣਾ ਕੋਈ ਮਤਲਬ ਕਿ ਘਰ ਦੇ ਵਿੱਚ ਮੈਟ ਵਗੈਰਾ ਹੁੰਦਾ ਜਿਹੜਾ ਵਿਛਾਇਆ ਹੁੰਦਾ ਫਰਸ਼ ਦੇ ਉੱਤੇ, ਉਹਦੇ ਵਿਚਾਲੇ ਗੱਬੇ ਵੀ ਇਹ ਰੱਖ ਸਕਦੇ ਹੋ, ਇਹ ਵਾਲਾ ਜਿਹੜਾ ਆਪਾਂ ਨੇ ਤਿਆਰ ਕਰਿਆ। ਤੇ ਬਾਕੀ ਇਸੇ ਤਰ੍ਹਾਂ ਆਪਾਂ ਜੇ ਕੋਈ ਕੱਪੜਾ ਵਾਧੂ ਪਿਆ ਹੋਵੇ ਆਪਾਂ ਸਰਾਣੇ ਵੀ ਤਿਆਰ ਕਰ ਸਕਦੇ ਹਾਂ। ਤੇ ਚਲੋ ਜੀ, ਹੁਣ ਪਹਿਲਾਂ ਆਪਾਂ ਇਹ ਕੰਮ ਕਰਦੇ ਹਾਂ ਜਿਹੜਾ ਆਪਣਾ ਰਹਿ ਗਿਆ ਕਰਨ ਵਾਲਾ ਥੋੜਾ ਜਿਹਾ। ਜੀ ਆਪਾਂ ਨੇ ਸਾਰਾ ਕੱਪੜਾ ਆਲੇ ਦੁਆਲੇ ਜੜ ਲਿਆ, ਦੇਖੋ ਇਦਾਂ ਕਰਕੇ ਜੜਿਆ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇਹਨੂੰ ਇਦਾਂ ਕਰਕੇ ਨਾ ਬਾਹਰਲੇ ਪਾਸੇ ਕੱਢ ਲੈਂਦੇ ਆ ਕੱਪੜੇ ਨੂੰ, ਠੀਕ ਹੈ ਜੀ। ਇਦਾਂ ਬਾਹਰਲੇ ਪਾਸੇ ਕੱਢ ਕੇ ਤੇ ਇਹਨੂੰ ਆਪਾਂ ਫੋਲਡ ਕਰਾਂਗੇ। ਹੁਣ ਜੋ ਆਪਣਾ ਕੱਪੜਾ ਇਹ ਇਹਨੂੰ ਫੋਲਡ ਕਰ ਦਵਾਂਗੇ ਇਦਾਂ ਕਰਕੇ, ਇੱਥੇ ਸਿਲਾਈ ਲਗਾ ਦਵਾਂਗੇ, ਚਾਰੇ ਪਾਸੇ ਸਿਲਾਈ ਲਗਾ ਲੈਂਦੇ ਆ। ਤੇ ਆਪਣਾ ਫਿਰ ਜੋ ਇਹ ਮੇਜ਼ ਦਾ ਕਵਰ ਹੈ ਇਹ ਵਧੀਆ ਬਣ ਕੇ ਰੈਡੀ ਹੋ ਜਾਊਗਾ।
ਮੇਜ਼ ਦਾ ਜੋ ਕਵਰ ਹੈ ਬਹੁਤ ਸੋਹਣਾ ਤਿਆਰ ਹੋ ਗਿਆ ਤੇ ਕਲਰਫੁਲ ਕਵਰ ਬਣ ਗਿਆ ਰੰਗ ਬਰੰਗੀਆਂ ਕਾਤਰਾਂ ਦਾ, ਬਚੀਆਂ ਕੁਚੀਆਂ ਕਾਤਰਾਂ ਦੀਆਂ ਜੋ ਆਪਣੇ ਲੇਖੇ ਲੱਗ ਗਈ ਆ। ਤੇ ਬਾਕੀ ਜੋ ਕਾਤਰਾਂ ਬਚੀਆਂ ਨੇ ਉਹਦਾ ਆਪਾਂ ਕੁਸ਼ਨ ਭਰ ਦਾਂਗੇ, ਇਦਾਂ ਹੀ ਕੁਸ਼ਨ ਦਾ ਕਵਰ ਬਣਾਵਾਂਗੇ, ਉਹ ਭਰ ਦਾਂਗੇ, ਕੁਸ਼ਨ ਭਰ ਦਾਂਗੇ ਤੇ ਸਰਾਣਾ ਬਣ ਜੂ ਆਪਣਾ। ਤੇ ਜੀ ਬਾਕੀ ਤੁਸੀਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਵਰ ਕਿੱਦਾਂ ਦਾ ਲੱਗਿਆ।
ਤੇ ਦੇਖੋ ਜੀ, ਮੇਜ਼ ਉੱਤੇ ਵੀ ਵਿਛਾ ਦਿੱਤਾ, ਕਿੰਨਾ ਸੋਹਣਾ ਲੱਗਦਾ ਵਿਛਿਆ ਹੋਇਆ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ। ਤੇ ਇਹ ਕਵਰ ਤੁਸੀਂ ਮਤਲਬ ਕਿ ਜਦੋਂ ਸਿਲਾਈ ਸਲੂਈ ਕਰਦੇ ਹੋ, ਇਹ ਨੀਚੇ ਰੱਖ ਕੇ, ਮਤਲਬ ਕਿ ਫਰਸ਼ ਤੇ ਫਰਸ਼ ਤੇ ਰੱਖ ਕੇ ਇਹ ਕਵਰ ਇਹਦੇ ਉੱਤੇ ਬਹਿ ਕੇ ਵੀ ਤੁਸੀਂ ਸਿਲਾਈ ਕਰ ਸਕਦੇ ਹੋ ਤੇ ਬਹੁਤ ਵਧੀਆ ਕਵਰ ਪੂਰਾ ਵਧੀਆ ਘੈਂਟ ਤਿਆਰ ਹੋ ਗਿਆ। ਤੇ ਲੋ ਜੀ, ਇਹ ਸੀ ਆਪਣੀ ਬਚੀ ਕੁਚੀ ਕਾਤਰਾਂ ਵਾਲੀ ਵੀਡੀਓ, ਮਤਲਬ ਕਿ ਜੋ ਸੂਟਾਂ ਵਿੱਚੋਂ ਕਾਤਰਾਂ ਬਚ ਜਾਂਦੀਆਂ ਨੇ, ਉਹਦਾ ਆਪਾਂ ਕਿਸ ਤਰ੍ਹਾਂ ਉਪਯੋਗ ਕਰੀਏ, ਉਹ ਤੁਹਾਨੂੰ ਦੱਸ ਦਿੱਤਾ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਜੋ ਵੀ ਫਸਟ ਵਾਰ ਆਉਂਦਾ ਮੇਰੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।